ਅੰਮ੍ਰਿਤਸਰ ਦੇ ਪਿੰਡ ਰਾਜੇਤਾਲ ਦੇ ਰਹਿਣ ਵਾਲੇ ਪਰਮਜੀਤ ਸਿੰਘ ਨੇ ਦੱਸਿਆ ਕਿ ਪਿਛਲੇ ਦਿਨ ਹੀ ਆਪਣੀ ਘਰਵਾਲੀ ਨੂੰ ਲੈਣ ਵਾਸਤੇ ਸਹੁਰੇ ਗਿਆ। ਜਦੋਂ ਮੈਂ ਘਰ ਵਾਪਸ ਆ ਰਿਹਾ ਤਾਂ ਸਹੁਰੇ ਵਾਲਿਆਂ ਨੇ ਮੇਰੇ 'ਤੇ ਜਾਨਲੇਵਾ ਹਮਲਾ ਕੀਤਾ ਅਤੇ ਨਲਾਂ ਦੇ ਵਿੱਚ ਸੱਟਾਂ ਲਾਈਆਂ ਗਈਆਂ। ਇਲਾਜ ਲਈ ਸਿਵਲ ਹਸਪਤਾਲ ਗਿਆ ਤਾਂ ਡਾਕਟਰਾਂ ਨੇ ਮੈਨੂੰ ਕਿਹਾ ਕਿ ਤੁਸੀਂ 24 ਘੰਟੇ ਤੋਂ ਲੇਟ ਹੋ ਗਏ ਹੋ ਤੇ ਕੋਰਟ ਦੇ ਆਰਡਰ ਲੈ ਕੇ ਆਓ। ਜਦੋਂ ਮੈਂ ਕੋਰਟ ਦੇ ਆਰਡਰ ਲੈ ਕੇ ਗਿਆ ਤਾਂ ਜਿਸ ਤੋਂ ਬਾਅਦ ਮੈਨੂੰ ਸਿਵਲ ਸਰਜਨ ਦਫ਼ਤਰ ਭੇਜਿਆ ਗਿਆ ਤੇ ਸਿਵਲ ਸਰਜਨ ਦਫ਼ਤਰ ਵੱਲੋਂ ਮੈਡੀਕਲ ਕਾਲਜ ਭੇਜਿਆ ਗਿਆ। ਮੈਡੀਕਲ ਕਾਲਜ ਵਾਲਿਆਂ ਨੇ ਕਿਹਾ ਕਿ ਸਾਡੇ ਕੋਲ ਯੂਰੋਲੋਜੀ ਦਾ ਕੋਈ ਵੀ ਪ੍ਰਬੰਧ ਨਹੀਂ ਹੈਗਾ ਤੇ ਪਰਮਜੀਤ ਸਿੰਘ ਨੇ ਕਿਹਾ ਕਿ ਜੇ ਸਰਕਾਰੀ ਹਸਪਤਾਲਾਂ ਦੇ ਵਿੱਚ ਯੂਰੋਲੋਜੀ ਦਾ ਪ੍ਰਬੰਧ ਨਹੀਂ ਹੈਗਾ ਤਾਂ ਮਰੀਜ਼ਾਂ ਨੂੰ ਕਿਉਂ ਖੱਜਲ ਖਰਾਬ ਕੀਤਾ ਜਾ ਰਿਹਾ ਹੈ। ਪਰਮਜੀਤ ਸਿੰਘ ਨੇ ਕਿਹਾ ਕਿ ਨਾ ਸਿਵਲ ਹਸਪਤਾਲ, ਗੁਰੂ ਨਾਨਕ ਹਸਪਤਾਲ ਤੇ ਮੈਡੀਕਲ ਕਾਲਜ ਦੇ ਵਿੱਚ ਯੂਰੋਲੋਜੀ ਦਾ ਕੋਈ ਵੀ ਹਸਪਤਾਲਾਂ ਦੇ ਵਿੱਚ ਪ੍ਰਬੰਧ ਨਹੀਂ ਹੈਗਾ, ਜਿਸ ਕਰਕੇ ਮੈਨੂੰ ਕਈ ਦਿਨਾਂ ਤੋਂ ਖੱਜਲ ਖਰਾਬ ਕੀਤਾ ਜਾ ਰਿਹਾ ਹੈ। ਪਰਮਜੀਤ ਸਿੰਘ ਨੇ ਕਿਹਾ ਕਿ ਮੈਨੂੰ ਸਰਕਾਰੀ ਹਸਪਤਾਲ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਦਾ ਇਲਾਜ ਨਹੀਂ ਮਿਲਿਆ। ਇਸ ਸਬੰਧ ਦੇ ਵਿੱਚ ਅੰਮ੍ਰਿਤਸਰ ਦੇ ਸਿਵਲ ਸਰਜਨ ਦਫ਼ਤਰ ਦੇ ਸੁਪਰੀਡੈਂਟ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਪਹਿਲਾਂ ਉਹਨਾਂ ਨੇ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਮੈਡੀਕਲ ਦੇ ਨਾਲ ਸੰਬੰਧਿਤ ਹੈਗਾ ਅਤੇ ਡਾਕਟਰ ਇਸ ਬਾਰੇ ਦੱਸ ਸਕਣਗੇ। ਉਹਨਾਂ ਨੇ ਕਿਹਾ ਕਿ ਮੈਂ ECS steno ਨੂੰ ਮਾਰਕ ਕਰ ਦਿੱਤੀ ਹੈ ਤੇ ਅਗਲੀ ਜਾਣਕਾਰੀ ਡਾਕਟਰ ਹੀ ਦੱਸ ਸਕਣਗੇ।
ਪਰਮਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਰਾਇਤਾਲ ਜੀ।
ਕੀ ਮੁਸ਼ਕਲ ਕੀ ਆ ਰਹੀ ਆ?
ਮੁਸ਼ਕਲ ਹੈ ਜੀ, ਅੱਗੇ ਆਪਣੇ ਇੱਕ ਝਗੜਾ ਹੋਇਆ ਸੀ 22 ਤਰੀਕ ਨੂੰ, ਜਿਹੜਾ ਮੈਂ ਆਪਣੀ ਘਰਦੀ ਨੂੰ ਲੈਣ ਗਿਆ, ਮੇਰੇ ਸਹੁਰੇ ਵੱਲੋਂ ਕੁੱਟਮਾਰ ਕੀਤੀ ਗਈ।
ਕਿੱਥੇ?
ਇਹ ਮੂਲੇ ਚੱਕ ਪਿੰਡ। ਨਾ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਤੇ ਨਾ ਹੀ ਮੈਨੂੰ ਆਪਣਾ ਪ੍ਰੋਪਰ ਮੇਰਾ ਕੋਈ ਇਲਾਜ ਹੋਣ ਡਿਆ। ਮੈਂ ਸਿਵਲ ਹਸਪਤਾਲ ਦਾਖਲ ਹੋਇਆ ਹਾਂ। ਉਦੋਂ ਇਹਨਾਂ ਆਖਤਾ ਵੀ ਇਹ 24 ਘੰਟਿਆਂ ਤੋਂ ਤੁਸੀਂ ਲੇਟ ਜੇ, ਕੋਰਟ ਦੇ ਆਰਡਰ ਲਿਆਓ। ਅਸੀਂ ਕੋਰਟ ਦੇ ਆਰਡਰ ਵੀ ਲੈ ਕੇ ਆਏ ਹਾਂ ਤੇ ਜਿਹੜਾ ਯੂਰੋਲੋਜੀ ਟੈਸਟ ਹੋਣਾ, ਕੋਈ ਮੇਰਾ ਇਲਾਜ ਹੋਣਾ ਸੀ, ਜਿਹੜੀ ਨਲਾਂ 'ਚ ਮੈਨੂੰ ਪਹਿਲੋਂ ਪ੍ਰੋਬਲਮ ਸੀ ਤੇ ਉਹ ਕੁੱਟਮਾਰ ਕਰਕੇ, ਠੁੱਡੇ ਠੱਡੇ ਮਾਰਨ ਕਰਕੇ ਪ੍ਰੋਬਲਮ ਬੜੀ ਜ਼ਿਆਦਾ ਵੱਧ ਗਈ। ਤੇ ਉਹ ਮੈਨੂੰ ਕੱਲ੍ਹ ਭੇਜਿਆ ਗਿਆ ਇੱਥੇ ਸਿਵਲ ਸਰਜਨ ਦੇ। ਇਹਨਾਂ ਅਗਾੜੀ ਭੇਜਤਾ ਸਰਕਾਰੀ ਮੈਡੀਕਲ ਕਾਲਜ। ਉਹਨਾਂ ਆਖਿਆ ਜੀ ਸਾਡੇ ਕੋਲ ਯੂਰੋਲੋਜੀ ਦਾ ਕੋਈ ਵੀ ਪ੍ਰਬੰਧ ਨਹੀਂਗਾ। ਜੇ ਇਹਨਾਂ ਕੋਲ ਪ੍ਰਬੰਧ ਹੀ ਨਹੀਂ ਹੈਗਾ ਤੇ ਸਿਵਲ ਸਰਜਨ ਵਾਲ, ਸਿਵਲ ਹਸਪਤਾਲ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਕੋਲ ਪ੍ਰਬੰਧ ਨਹੀਂ ਹੈਗਾ। ਮੈਨੂੰ ਬਾਰ-ਬਾਰ ਖੱਜਲ ਖਰਾਬ ਕਰਨ ਡਏ ਨੇ।
ਕਿਹੜੇ ਦੇ ਖੱਜਲ ਖੁਆਰ ਹੁੰਦੇ ਨੇ?
ਤੁਸੀਂ ਹਿਸਾਬ ਲਾ ਲਓ, 22 ਤਰੀਕ, 27 ਤਰੀਕ ਨੂੰ ਕੋਰਟ ਦੇ ਆਰਡਰ ਲੈ ਕੇ 27 ਤਰੀਕ ਨੂੰ ਮੈਂ ਸਿਵਲ ਹਸਪਤਾਲ ਗਿਆ ਵਾਂ। ਉਦੋਂ ਤੋਂ ਮੈਂ ਖੱਜਲ ਖਰਾਬ ਹੀ ਹੋਣ ਡਿਆ ਜੀ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਸਾਡੀ ਮੈਡੀਕਲ ਸਹੂਲਤਾਂ ਬੜੀ ਵਧੀਆ ਵਾ।
ਇਹ ਮੈਂ ਤਾਂ ਵੇਖਿਆ ਜੀ, ਸਾਰੇ ਰੋਣ ਡਏ ਨੇ ਉੱਥੇ। ਕੋਈ ਇਲਾਜ ਨਹੀਂ ਜੀ। ਇਲਾਜ ਉਹਦਾ ਹੁੰਦਾ ਜੇ ਮਰੇ ਬੰਦੇ ਦਾ। ਆਂਦੇ ਵੀ ਜੀਂਦੇ ਬੰਦੇ ਦਾ ਅਸੀਂ ਇਲਾਜ ਨਹੀਂ, ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਮਰਿਆ ਹੋਵੇ ਤਾਂ ਪੋਸਟਮਾਰਟਮ ਦੀ ਰਿਪੋਰਟ ਅਸੀਂ ਝੱਟ ਤਿਆਰ ਕਰ ਦਿੰਦੇ ਹਾਂ। ਇਹ 30 ਤਰੀਕ ਨੂੰ ਕਮਿਸ਼ਨਰ ਸਾਹਿਬ ਨੇ ਦਰਖਾਸਤ ਮਾਰਕ ਕਰਕੇ ਘੱਲੀ ਆ। ਉਹਨਾਂ ਵੀ ਅੱਜ ਤੱਕ ਸਾਨੂੰ ਸੱਦੇ ਨਹੀਂਗਾ, ਕੋਈ ਸਾਡੇ ਬਿਆਨ ਨਹੀਂ ਦਰਜ ਕੀਤੇ ਗਏ।
ਜੀ।
ਹੁਣ ਮੈਂ ਸਿਵਲ ਸਰਜਨ ਸਾਹਿਬ ਦੇ।
ਮਿਲੇ ਇੱਥੇ ਆ ਕੇ ਅਫਸਰਾਂ ਨੂੰ?
ਅਜੇ ਜੀ ਲੰਚ ਹੋਇਆ, ਮਿਲੇ ਨਹੀਂ ਜੀ।
ਕੀ ਮੰਗ ਕਰਦੇ, ਕਿ ਲੱਗਦਾ ਤੁਹਾਨੂੰ ਇਨਸਾਫ ਮਿਲੂਗਾ?
ਜੀ ਮੈਨੂੰ ਤਾਂ ਕੋਈ ਨਹੀਂ ਇਨਸਾਫ ਵਾਲੀ ਹੈਗੀ ਜੀ।
ਭਾਜੀ, ਅਸੀਂ ਨਹੀਂ ਦੱਸ ਸਕਦੇ।
ਇਹ ਮੈਡੀਕਲ ਨਾਲ ਰਿਲੇਟਿਡ ਹੈਗਾ, ਇਹ ਡਾਕਟਰ ਹੀ ਦੱਸਣਗੇ ਕੀ ਹੈਗਾ।
ਨਹੀਂ, ਤੁਹਾਡੇ ਕੋਲ ਆਇਆ ਚੀਜ਼ ਕੀ ਮਾਰਕ ਕੀਤੀ ਗਈ, ਸਾਈਨ ਕਿਹਨਾਂ ਕੀਤੇ?
ਬਸ ਮੈਂ ਮਾਰਕ ਕਰ ਦਿੱਤੀ ਹੈ ਸਟੈਨੋ ਨੂੰ।
ਕਿਹਨਾਂ ਨੂੰ ਕੀਤੀ ਹੈ?
ਸਟੈਨੋ ਨੂੰ, ACS steno ਨੂੰ।
ਠੀਕ ਹੈ, ਕੀ ਲਿਖਿਆ ਕੀ ਲੈਟਰ 'ਚ?
ਹਾਂਜੀ। ਲੈਟਰ 'ਚ ਲਿਖਿਆ ਕਿ ਉਹਨਾਂ ਨੇ ਯੂਰੋਲੋਜੀ ਦੀ ਓਪੀਨੀਅਨ ਮੰਗੀ ਆ। ਅਸੀਂ ਮੈਡੀਕਲ ਕਾਲਜ ਭੇਜਤਾ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਡਾਕਟਰ ਨਹੀਂ ਹੈਗਾ ਯੂਰੋਲੋਜਿਸਟ, ਬਸ।
ਸਰ, ਇਹਨਾਂ ਦਾ ਕਹਿਣਾ ਵੀ ਸਾਨੂੰ ਧੱਕੇ ਬੜੇ ਪੈ ਰਹੇ ਨੇ, ਪਰੇਸ਼ਾਨੀ ਬੜੀ ਆ ਰਹੀ ਹੈ ਮਰੀਜ਼ ਨੂੰ। ਇਹਦਾ ਹਾਲ ਹੈ ਕੋਈ?
ਹੱਲ ਹੈਗਾ ਜੀ ਸਰ ਇਹਦਾ ਕੋਈ?
ਇਹ ਤੇ ਰਿਪੋਰਟ ਹੁੰਦਾ ਤੇ ਟਾਈਮ ਲੱਗ ਹੀ ਜਾਂਦਾ।
ਸਰ, ਜੇ ਮਰੀਜ਼ ਦੀ ਕੋਈ ਜਾਨ ਨੂੰ ਮੁਸ਼ਕਲ ਹੋ ਜਾਏ ਫਿਰ?
ਉਹ ਤੇ ਡਾਕਟਰ ਹੀ ਦੱਸ ਸਕਦੇ ਆ। ਨਹੀਂ ਹੈਗਾ, ਇਹ ਰਿਪੋਰਟ ਹੈਗੀ ਆ, ਓਪੀਨੀਅਨ ਹੈਗੀ ਆ।
ਓਪੀਨੀਅਨ ਲਈ ਹੈ।
ਹਾਂ, ਉਹ ਯੂਰੋਲੋਜਿਸਟ ਨੇ ਦੇਣੀ।
ਕੌਣ ਦਊਗਾ ਇਹਦੀ ਡਾਕਟਰ ਕੌਣ ਦਊਗਾ ਓਪੀਨੀਅਨ?
ਇਹ ਮੈਡੀਕਲ ਕਾਲਜ ਤੋਂ ਪਤਾ ਲੱਗੇਗਾ।